ਦੇਖੋ ਜੀ, ਪਹਿਲਾਂ ਤਾਂ ਅਫਸਰਾਂ ਬਾਲਾਂ ਵੱਲੋਂ ਆਮ ਤੌਰ ਤੇ ਪਤਾ ਹੀ ਹੈ ਤਿਉਹਾਰਾਂ ਦੇ ਟਾਈਮ ਤੇ, ਹੁਣ ਆਪਾਂ ਬਹੁਤ ਪੀਸਫੁਲੀ ਰਾਮਲੀਲਾ ਲੰਘਾ ਰਹੇ ਹਾਂ ਤੇ ਕੱਲ੍ਹ ਨੂੰ ਦੁਸਹਿਰਾ ਆੜ ਕਸਬਿਆਂ ਨਗਰਾਂ 'ਚ ਪੂਰਾ ਭਰਦਾ ਜੀ। ਤੇ ਇਸ ਕਰਕੇ ਅਫਸਰਾਂ ਬਾਲਾਂ ਵੱਲੋਂ ਹਮੇਸ਼ਾ ਹੀ ਹਦਾਇਤ ਹੁੰਦੀ ਹੈ ਵੀ ਵੱਧ ਤੋਂ ਵੱਧ ਫੋਰਸ ਦੀ ਪ੍ਰੈਜ਼ੈਂਸ ਬਾਜ਼ਾਰਾਂ 'ਚ ਰੱਖੀ ਜਾਵੇ। ਤੇ ਮੁੱਖ ਅਫਸਰ ਸਾਹਿਬ ਮੇਰੇ ਨਾਲ ਹੀ ਨੇ। ਵੀ ਆਹ ਪਿਛਲੀ ਵਾਰ ਵੀ ਮੈਂ ਇੱਥੇ ਜਨਮ ਅਸ਼ਟਮੀ ਤੇ ਆਇਆ ਸੀਗਾ, ਤਾਂ ਇਸ ਤਰ੍ਹਾਂ ਇਹ ਥਾਣਾ ਅਲੋਟਡ ਹੋਣ ਕਰਕੇ ਤੇ ਅਫਸਰਾਂ ਵੱਲੋਂ ਹਦਾਇਤ ਹੁੰਦੀ ਹੈ ਤੇ ਮੈਂ ਤੇ ਮੁੱਖ ਅਫਸਰ ਸਾਹਿਬ ਅਸੀਂ ਬਾਜ਼ਾਰ ਤਕਰੀਬਨ ਸਾਰਾ ਮੇਨ ਬਾਜ਼ਾਰ ਕਵਰ ਕੀਤਾ ਆ। ਦੁਕਾਨਦਾਰਾਂ ਨੂੰ ਇਹੀ ਅਵੇਅਰਨੈਸ ਆ ਜੀ, ਮੇਨ ਹਦਾਇਤਾਂ ਵੀ ਆਪਣਾ ਜਿਹੜਾ ਨਾ ਪਟਾਕੇ ਪਟੂਕੇ ਜਿਹੜੇ ਨੇ, ਜਿਹੜਾ ਜਗ੍ਹਾ ਅਲੋਟਡ ਹੁੰਦੀ ਆ ਆਪਾਂ ਨੂੰ ਡੀਸੀ ਸਾਹਿਬ ਵੱਲੋਂ ਜੋ ਸਪੇਸ ਦਿੱਤੀ ਜਾਂਦੀ ਹੈ, ਉੱਥੇ ਹੀ ਆਪਣਾ ਲਾਉਣ। ਤੇ ਸਭ ਤੋਂ ਵੱਡੀ ਗੱਲ, ਹਰ ਇੱਕ ਦੁਕਾਨ ਵਾਲਾ ਇੱਕ ਇੱਕ ਫਾਇਰ ਐਕਸਟਿੰਗੁਇਸ਼ਰ ਰੱਖੇ, ਅੱਗ ਬੁਝਾਊ ਯੰਤਰ। ਅੱਗ ਬੁਝਾਊ ਯੰਤਰ ਵੀ ਉਹ ਰੱਖਣ ਜਿਹੜਾ ਪਾਊਡਰ ਬੇਸਡ ਹੁੰਦਾ ਨਾ ਜੀ, ਹੈਂ, ਉਹ ਪਾਊਡਰ ਬੇਸਡ ਜਿਹੜਾ ਬਹੁਤ ਜਲਦੀ ਅੱਗ ਬੁਝਾਉਂਦਾ ਉਹ। ਤੇ ਬਾਕੀ ਸਾਡੀ ਪ੍ਰੈਜ਼ੈਂਸ ਤਾਂ ਰਹਿਣੀ ਆ ਜੀ, ਅੱਜ ਵੀ ਹਾਜ਼ਰ ਅਸੀਂ, ਕੱਲ੍ਹ ਦੁਸਹਿਰਾ ਆ, ਕੱਲ੍ਹ ਸ਼ਾਮ ਤੱਕ ਜਦੋਂ ਲੋਕ ਆਪਣਾ ਫੈਸਟੀਵਲ ਦੇਖ ਕੇ ਘਰੋਂ ਘਰ ਮੁੜ ਨਹੀਂ ਜਾਂਦੇ, ਅਸੀਂ ਤਾਂ ਆਪਣਾ ਬਾਹਰ ਪ੍ਰੈਜ਼ੈਂਸ ਰਹਿਣੀ ਸਾਡੀ ਤਾਂ।
ਸਰ, ਅਕਸਰ ਦੇਖਿਆ ਜਾਂਦਾ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਆ ਕੇ ਹੁੱਲੜਬਾਜ਼ੀ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਉਹਦੇ ਵਾਸਤੇ ਵੀ ਕੋਈ ਸਪੈਸ਼ਲ ਨਾਕੇਬੰਦੀ ਜਾਂ ਸਪੈਸ਼ਲ ਟੀਮਾਂ ਰੱਖੀ ਕੀਤੀਆਂ?
ਬਿਲਕੁਲ ਜੀ, ਸਪੈਸ਼ਲ ਪੀਸੀਆਰ ਵੀ ਕੱਢਾਂਗੇ ਤੇ ਇੱਕ ਵਹੀਕਲ ਕੱਢਾਂਗੇ ਜੀ ਆਪਣਾ, ਭਰਤਗੜ੍ਹ ਚੌਂਕੀ ਵੀ ਗੱਡੀ ਨਿਕਲੂਗੀ, ਇੱਕ ਐਸਐਚਓ ਸਾਹਿਬ ਵਾਲੀ ਨਿਕਲੂਗੀ ਥਾਣੇ ਦੀ, ਜਿਹੜੀ ਐਡੀਸ਼ਨਲ ਐਸਐਚਓ ਵਾਲੀ ਆ। ਤੇ ਬਕਾਇਦਾ ਅਸੀਂ ਜਿਹੜਾ ਇਹੋ ਜਿਹਾ ਕੋਈ ਹਰਕਤਾਂ ਕਰਦੇ ਨੇ, ਉਹ ਮੋਟਰਸਾਈਕਲ ਬਾਉਂਡ ਕਰਾਂਗੇ ਜਿਹੜਾ, ਤਾਂ ਜੋ ਇਹ ਤਿਉਹਾਰ ਸੁੱਖ ਸ਼ਾਂਤੀ ਨਾਲ ਲੰਘ ਸਕਣ।